ਉਹ ਮਸਲਾ ਹੱਲ ਹੁੰਦਾ ਹੈ ਕਿ ਨਹੀਂ ਹੁੰਦਾ ਇਹ ਬੱਕਰੀ ਗੱਲ ਹੈ ਐਜੀਟੇਸ਼ਨ ਦਾ ਰੂਪ ਹੈ ਅਸੀਂ 13 ਤਰੀਕ ਨੂੰ ਇਸ ਮਸਲੇ ਦੇ ਉੱਤੇ ਕਿ ਜਿਹੜੇ ਕਹਿ ਜਾਂਦੇ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ ਜਿਨ੍ਹਾਂ ਨੂੰ ਬਿਨਾਂ ਕੇਸ ਅੰਡਰ ਟ੍ਰਾਇਲ ਵੀ ਉਹ ਅੰਦਰ ਜੇਲਾ ਚ ਬੰਦ ਕੀਤੇ ਨੇ ਜੇ ਬੁੱਧੀਜੀਵੀ ਨੇ ਲਖਾਰੀ ਨੇ ਸਹਿਦਕਰ ਨੇ ਉਹਨਾਂ ਨੂੰ ਦਿਲਾਂ ਦੇ ਵਿੱਚੋਂ ਰਿਹਾ ਕਰਨ ਦੇ ਉੱਤੇ ਅਸੀਂ 13 ਤਰੀਕ ਨੂੰ ਜੇਲਾ ਸੰਗਰੂਰ ਦੇ ਵਿੱਚ ਸਾਡੀ ਆਪਣੀ ਜਥੇਬੰਦੀ ਵੱਲੋਂ ਇਹ ਕਰ ਰਹੇ ਹਾਂ ਅਸੀਂ ਜੁਨੀਵਰਸਿਟੀ ਦੇ ਮਸਲੇ ਤੇ ਵੀ ਜੋ ਉੱਥੇ ਕੁਝ ਚੱਲ ਰਿਹਾ ਉਹਦੇ ਤੇ ਵੀ ਅਸੀਂ ਆਪਦੀ ਗੱਲ ਪੂਰੀ ਕਰਾਂਗੇ ਇਹਦੇ ਤੇ 13 ਤਰੀਕ ਨੂੰ ਸਾਡਾ ਪ੍ਰੋਗਰਾਮ ਹੈ ਨੀਤੀਆਂ ਦੇ ਤੌਰ ਤੇ ਇਹਨਾਂ ਦਾ ਆਪਸ ਵਿੱਚ ਪੋਲਿਟਿਕਲ ਪਾਰਟੀਆਂ ਜਿੰਨੀਆਂ ਵੀ ਹੈਗੀਆਂ ਨੇ ਉਹਨਾਂ ਦਾ ਆਪਸ ਵਿੱਚ ਕੋਈ ਰੌਲਾ ਨਹੀਂ ਇਹਨਾਂ ਨੇ ਚੁੱਪ ਧਾਰੀ ਹੋਈ ਹੈ ਜੇ ਕਾਰਪੋਰੇਟਾਂ ਨੂੰ ਜ਼ਮੀਨ ਦੇਣ ਦੇ ਉੱਤੇ ਕੋਈ ਇਹਨਾਂ ਦਾ ਕੋਈ ਰੌਲਾ ਨਹੀਂ ਭਾਰਤ ਵਾਲਾ ਪ੍ਰੋਜੈਕਟ ਦੀਆਂ ਸੜਕਾਂ ਕੱਢਣ ਤੇ ਇਹਨਾਂ ਦਾ ਕੋਈ ਰੌਲਾ ਨਹੀਂ ਆਹ ਡੰਪ ਬਣਾਉਣੇ ਨੇ ਜਿਹੜੇ ਪੰਜਾਬ ਦੇ ਵਿੱਚ 10-12 ਡੰਪ ਬਣਾਉਣੇ ਨੇ ਉਹਨਾਂ ਤੇ ਇਹਨਾਂ ਦਾ ਕੋਈ ਰੌਲਾ ਨਹੀਂ ਪੰਪੂ ਵੱਡੇ ਕਾਰਪੋਰੇਟਾਂ ਦੀ ਪੂੰਜੀ ਨਿਵੇਸ਼ ਕਰਾਉਣ ਵਾਸਤੇ ਸਾਡੀਆਂ ਜ਼ਮੀਨਾਂ ਜ਼ਬਰੀ ਨੱਪਣੀਆਂ ਨੇ ਇਹਨਾਂ ਦਾ ਕੋਈ ਰੌਲਾ ਨਹੀਂ ਇਹ ਜਿਹੜੀਆਂ ਜ਼ਮੀਨ ਇਹ ਨੀਤੀਆਂ ਪਾਲਿਸੀਆਂ ਤੇ ਇਹਨਾਂ ਦਾ ਕੋਈ ਰੌਲਾ ਨਹੀਂ ਇਹ ਸਾਰੇ ਪਬਲਿਕ ਸੈਕਟਰ ਨੂੰ ਕਾਰਪੋਰੇਟ ਹੱਥਾਂ ਦੇਣ ਦੇ ਹੱਥਾਂ 'ਚ ਦੇਣ ਵਾਸਤੇ ਸਾਰੇ ਇੱਕੋ ਜਿਹੇ ਨੇ ਇਹਨਾਂ ਨੇ ਜੇ ਰੌਲਾ ਸਿਰਫ ਕੁਰਸੀ ਦਾ ਰੌਲਾ ਹੈ ਇਹ ਆ ਦੇਖੋ ਪਹਿਲਾਂ ਜਦੋਂ ਇਹ ਇੱਕ ਯੂਨੀਵਰਸਿਟੀ ਵਾਲੇ ਮਸਲੇ ਤੇ ਪਹਿਲਾਂ ਪੰਜਾਬ ਸਰਕਾਰ ਨੇ ਜਵਾਬ ਨਹੀਂ ਖੋਲੀ ਤੇ ਹੁਣ ਆ ਕੇ ਮੜ ਜਾ ਬੁਲੇ ਤੇ ਹੁਣ ਉਹਨਾਂ ਨੇ ਜਦੋਂ ਇਹਨਾਂ ਨੂੰ ਉੱਥੇ ਐਜੀਟੇਸ਼ਨ ਚੱਲਦਾ 10 ਤਰੀਕ ਦਾ ਤੋਂ ਪੰਜਾਬ ਪੁਲਿਸ ਵੀ ਆ ਗਈ ਹਰਿਆਣਾ ਦੀ ਪੁਲਿਸ ਵੀ ਆ ਗਈ ਤੇ ਸਾਰੀਆਂ ਪੁਲਿਸਾਂ ਇੱਕੋ ਦਿਖਦੀਆਂ ਨੇ ਇਹ ਸਾਨੂੰ ਫਰਕ ਦੇਖਣਾ ਨਹੀਂ ਚਾ ਨਿਖਾਰਨਾ ਚਾਹੀਦਾ ਤੇ ਸਪਸ਼ਟ ਹੋਣਾ ਚਾਹੀਦਾ ਤੇ ਕੇਂਦਰ ਤੇ ਪੰਜਾਬ ਸਰਕਾਰ ਦਾ ਜੇ ਆਫਸਰ ਵਿੱਚ ਰੌਲਾ ਤਾਂ ਉਹਨਾਂ ਦਾ ਕੁਰਸੀ ਦਾ ਰੌਲਾ ਨੀਤੀਆਂ ਦੇ ਕੋਈ ਰੌਲਾ ਨਹੀਂ ਸਾਨੂੰ ਲੁੱਟਣ ਵਾਸਤੇ ਤੇ ਸਾਨੂੰ ਕੁੱਟਣ ਵਾਸਤੇ ਸਾਰੇ ਹੋ ਇੱਕੋ ਹੀ ਨੇ ਆਲ ਇੰਡੀਆ ਸੰਕਟ ਮੋਰਚੇ ਦੀਆਂ ਆ ਸਾਰੀਆਂ ਸਟੇਟਾਂ ਦੀਆਂ ਰਾਜਧਾਨੀਆਂ ਦੇ ਵਿੱਚ ਵੱਡੇ ਇਕੱਠ ਕਰਨ ਦਾ ਪ੍ਰੋਗਰਾਮ ਆ 26 ਤਰੀਕ ਦੇ ਵਿੱਚ ਲਗਭਗ 10 ਤੋਂ ਲੈ ਕੇ 15000 ਬੰਦਾ ਸੀ 26 ਤਰੀਕ ਵਾਲੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਕਰਨ ਦੀ ਜਿਹੜੀ ਸਾਡੀ ਪਲਾਨ ਹੈ ਉਹ ਅਸੀਂ ਸਕੀਮ ਬਣਾਈ ਹੈ ਉਹਦੇ ਵਾਸਤੇ ਜੰਨੀ ਅਸੀਂ ਅੱਜ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਇਹ ਮੀਟਿੰਗ ਕੀਤੀ ਹੈ ਸਾਰੇ ਜ਼ਿਲ੍ਹਿਆਂ ਦੇ ਉਹਨਾਂ ਦੇ ਨੂੰ ਅਸੀਂ ਸੂਚਿਤ ਕੀਤਾ ਵੀ ਦੀ ਤਿਆਰੀ ਕਰੋ ਅਸੀਂ ਦੋਵੇਂ ਪ੍ਰੋਗਰਾਮ ਪਹਿਲਾਂ ਕਰਕੇ ਇਹ ਤਿੰਨੇ ਪ੍ਰੋਗਰਾਮ ਤੇ ਹੜਪੇੜਤਾ ਦੀ ਮਦਦ ਵਾਲਾ ਜਿਹੜਾ ਮੈਂ ਪਹਿਲਾਂ ਜ਼ਿਕਰ ਕੀਤਾ ਤੇ ਨਾਲ ਆਹ ਅਗਲੇ ਪ੍ਰੋਗਰਾਮ ਇਹ ਕਰੇ ਕਿ ਕਿਹੜੀ ਜਗ੍ਹਾ ਜੀ ਜਿਹੜਾ ਤੁਹਾਡਾ ਹੈਗਾ ਸੰਯੁਕਤ ਮੋਰਚੇ ਦਾ ਜੀ ਇਹ ਸੰਯੁਕਤ ਮੋਰਚੇ ਦਾ ਚੰਡੀਗੜ੍ਹ ਚੰਡੀਗੜ੍ਹ ਇਹ ਸਾਰੀਆਂ ਜਥੇਬੰਦੀਆਂ ਵੱਲੋਂ ਅਸੀਂ ਦੱਸੂਗਾ ਕੀ ਹੋਊਗਾ ਜੀ ਦੇਖੋ ਇਹ ਸੰਯੁਕਤ ਮੋਰਚੇ ਨਾਲ ਜੁੜੀਆਂ ਹੋਈਆਂ ਜਿਹੜੀਆਂ ਜਥੇਬੰਦੀਆਂ ਨੇ ਆਲ ਇੰਡੀਆ ਦੀ ਕਾਲ ਹੈ ਇਹ ਆਲ ਇੰਡੀਆ ਸੰਯੁਕਤ ਮੋਰਚੇ ਦੀ 5ਵੇਂ ਸਾਲ ਦੇ ਵਿੱਚ 2020 ਦੇ ਵਿੱਚ 21 ਦੇ ਵਿੱਚ ਚੱਲਿਆ ਹੋਇਆ ਅੰਦੋਲਨ ਹੈ ਜਿਹੜਾ ਅੱਜ ਉਹ 25 ਹੈ ਇਸ ਕਰਕੇ 5ਵੇਂ ਪ੍ਰੋਗਰਾਮ ਹੈ ਇਹਦਾ ਉਹਦੇ ਵਿੱਚ ਜਿਹੜੀਆਂ ਬਿਜਲੀ ਬਿੱਲ 2025 ਦਾ ਨਵਾਂ ਜਿਹੜਾ ਸਰਕਾਰ ਫਰੀ ਮੀਟਰ ਲਾ ਰਹੀ ਹੈ ਉਹਦੇ ਵਿਰੋਧ ਨੂੰ ਚੈੱਕ ਕਰ ਰਹੇ ਹਾਂ ਤੇ ਕਰਜ਼ਾ ਖਤਮ ਮਾਫੀ ਕਰਜ਼ਾ ਖਤਮ ਕਰਾਉਣ ਦੀ ਖਾਤਰ ਤੇ ਜਿਹੜੀਆਂ ਇਹ ਫਸਲੀ ਨੁਕਸਾਨ ਦਾ ਮਾਮਲਾ ਹੈ ਉਹਦੀ ਖਾਤਰ ਤੇ ਦਿੱਲੀ ਮੋਰਚੇ ਦੇ ਰਹਿੰਦੀਆਂ ਮੰਗਾਂ ਨੇ ਜਿਹੜੀਆਂ ਉਹਨਾਂ ਦੀ ਤੇ ਜਿਹੜੀ ਸਰਕਾਰੀ ਜ਼ਮੀਨ ਤੇ ਜ਼ਮੀਨ ਇਕਾਇਲ ਕਰਨ ਦਾ ਇਸ਼ੂ ਹੈ ਇਹ ਸਾਰੇ ਇਸ਼ੂ ਵਿੱਚ ਪਾ ਕੇ ਅਸੀਂ ਉਹ ਪ੍ਰੋਗਰਾਮ ਚੰਡੀਗੜ੍ਹ ਦੇ ਵਿੱਚ ਦੇਖੋ ਮਸਲਾ ਹੱਲ ਹੁੰਦਾ ਹੈ ਕਿ ਨਹੀਂ ਹੁੰਦਾ ਇਹ ਬੱਕਰੀ ਗੱਲ ਹੈ ਐਜੀਟੇਸ਼ਨ ਦਾ ਰੂਪ ਹੈ ਅਸੀਂ 13 ਤਰੀਕ ਨੂੰ ਇਸ ਮਸਲੇ ਦੇ ਉੱਤੇ ਕਿ ਜਿਹੜੇ ਕੈਦੀਆਂ ਨੇ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ ਜਿਨ੍ਹਾਂ ਨੂੰ ਬਿਨਾਂ ਕਿਸ ਅੰਡਰ ਟ੍ਰਾਇਲ ਵੀ ਉਹ ਅੰਦਰ ਜੇਲਾ ਚ ਬੰਦ ਕੀਤੇ ਨੇ ਜਿਵੇਂ ਬੁੱਧੀਜੀਵੀ ਨੇ ਲਖਾਰੀ ਨੇ ਸਹਿਦਕਰ ਨੇ ਉਹਨਾਂ ਨੂੰ ਢਿਲਾਂ ਦੇ ਵਿੱਚੋਂ ਰਿਹਾ ਕਰਨ ਦੇ ਉੱਤੇ ਅਸੀਂ 13 ਤਰੀਕ ਨੂੰ ਜੇਲਾ ਸੰਗਰੂਰ ਦੇ ਵਿੱਚ ਸਾਡੀ ਆਪਣੀ ਜਤੇਬੰਦੀ ਵੱਲੋਂ ਇਹ ਕਰ ਰਹੇ ਹਾਂ ਅਸੀਂ ਯੂਨੀਵਰਸਿਟੀ ਦੇ ਮਸਲੇ ਤੇ ਵੀ ਜੋ ਉੱਥੇ ਕੁਝ ਚੱਲ ਰਿਹਾ ਉਹਦੇ ਤੇ ਵੀ ਅਸੀਂ ਅੱਧੀ ਗੱਲ ਪੂਰੀ ਕਰਾਂਗੇ ਇਹਦੇ ਤੇ 13 ਤਰੀਕ ਨੂੰ ਸਾਡਾ ਪ੍ਰੋਗਰਾਮ ਹੈ ਨੀਤੀਆਂ ਦੇ ਤੌਰ ਤੇ ਇਹਨਾਂ ਦਾ ਆਪਸ ਵਿੱਚ ਪੋਲੀਟਿਕਲ ਪਾਰਟੀਆਂ ਜਿੰਨੀਆਂ ਵੀ ਹੈਗੀਆਂ ਨੇ ਉਹਨਾਂ ਦਾ ਆਪਸ ਵਿੱਚ ਕੋਈ ਰੌਲਾ ਨਹੀਂ ਇਹਨਾਂ ਨੇ ਚੁੱਪ ਧਾਰੀ ਹੋਈ ਹੈ ਜੇ ਕਾਰਪੋਰੇਟਾਂ ਨੂੰ ਜ਼ਮੀਨ ਦੇਣ ਦੇ ਉੱਤੇ ਕੋਈ ਨਾ ਦਾ ਕੋਈ ਰੌਲਾ ਨਹੀਂ ਭਾਰਤ ਵਾਲਾ ਪ੍ਰੋਜੈਕਟ ਦੀਆਂ ਸੜਕਾਂ ਕੱਢਣ ਤੇ ਇਹਨਾਂ ਦਾ ਕੋਈ ਰੌਲਾ ਨਹੀਂ ਆਹ ਡੰਪ ਬਣਾਉਣੇ ਨੇ ਜਿਹੜੇ ਪੰਜਾਬ ਦੇ ਵਿੱਚ 10-12 ਡੰਪ ਬਣਾਉਣੇ ਨੇ ਉਹਨਾਂ ਤੇ ਇਹਨਾਂ ਦਾ ਕੋਈ ਰੌਲਾ ਨਹੀਂ ਵੱਡੇ ਕਾਰਪੋਰੇਟਾਂ ਦੀ ਪੂੰਜੀ ਨਿਵੇਸ਼ ਕਰਾਉਣ ਵਾਸਤੇ ਸਾਡੀਆਂ ਜ਼ਮੀਨਾਂ ਜ਼ਬਰੀ ਨੱਪਣੀਆਂ ਨੇ ਇਹਨਾਂ ਦਾ ਕੋਈ ਰੌਲਾ ਨਹੀਂ ਇਹ ਜਿਹੜੀਆਂ ਜ਼ਮੀਨ ਇਹ ਨੀਤੀਆਂ ਪਾਲਸੀਆਂ ਤੇ ਇਹਨਾਂ ਦਾ ਕੋਈ ਰੌਲਾ ਨਹੀਂ ਇਹ ਸਾਰੇ ਪਬਲਿਕ ਸੈਕਟਰ ਨੂੰ ਕਾਰਪੋਰੇਟ ਹੱਥਾਂ ਦੇਣ ਦੇ ਹੱਥਾਂ 'ਚ ਦੇਣ ਵਾਸਤੇ ਸਾਰੇ ਕੋਜੇ ਨੇ ਇਹਨਾਂ ਨੇ ਜੇ ਰੌਲਾ ਸਿਰਫ ਕੁਰਸੀ ਦਾ ਰੌਲਾ ਹੈ ਇਹ ਆ ਦੇਖੋ ਪਹਿਲਾਂ ਜਦੋਂ ਇਹ ਇੱਕ ਯੂਨੀਵਰਸਿਟੀ ਵਾਲੇ ਮਸਲੇ ਤੇ ਪਹਿਲਾਂ ਪੰਜਾਬ ਸਰਕਾਰ ਨੇ ਜਵਾਨੀ ਨਹੀਂ ਖੋਲੀ